ਆਡੀ ਭੈਣ ਸਰ ਇਹ ਹੋਇਆ ਦਾ ਇਹਨੂੰ ਲਨਰ ਜੋ ਹੀ ਸਰ ਤੇ ਘਰਦੇ ਉਹਦੇ ਮੰਨਦੇ ਨਹੀਂ ਤੇ ਬਾਜ ਇਹਨਾਂ ਦਾ ਵਿਆਹ ਸੁਲਾ ਮੰਤੀ ਨਾ ਹੋ ਗਿਆ ਬਾਜ ਉਹਨਾਂ ਨੇ ਮਾਰਤੀ ਤੇ ਸਰ ਜੋ ਹਨ ਫੋਨ ਕੀਤਾ 4 ਵਜੇ ਤੇ 4:30 ਪੂਨੇ 5 ਅਸੀਂ ਪਹੁੰਚੇ ਆ ਤੇ 5 ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਉਹਦੇ ਮੁੰਡੇ ਹੀ ਦੋ ਤੇ ਅੰਬਾ ਵੀ ਉੱਥੇ ਹੀ ਉਹਦੀ ਘਰ ਦੀ ਤੇ ਮੰਜੇ ਤੇ ਲੰਮੇ ਪਾਈ ਹੀ ਥੋੜੀ ਆ ਨਵਾਂ ਦੇ ਸਰ ਵੀ ਇਅਰ ਸੋਈ ਚ ਡੇਕੇ ਮਰ ਗਈ ਆ। ਐਂ ਸਰ ਭੋਂ ਤੇ ਦਾਗ ਵੇਖਿਆ। ਐਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ। ਉਹ ਆਏ ਤੇ ਪੋਸਟਮਾਰਟਮ ਹੋਇਆ ਸਰ। ਹਾਂਜੀ। ਕਾਹੋਂ ਇਹਦੇ ਵਿੱਚ ਕੇ ਦੀ ਰਸਤ ਹੋਈ ਏ ਦੀ। ਰਸਤੇ ਇੱਕ ਜਾਨੇ ਦੀ ਹੋਈ ਸਰ। ਤਾਂ ਤੁਹਾਡੀ ਕੀ ਮੰਗ ਕੀ ਕਾਰਵਾਈ ਹੋਣੀ ਚਾਹੀਦੀ? ਐਂ ਕਾਰਵਾਈ ਇਹ ਮੰਗਦੇ ਆਂ ਪਿਆੜੀ ਕੁੜੀ ਨੂੰ ਇਨਸਾਫ ਮਿਲੇ ਕੱਲ ਨੂੰ ਹੋਰ ਕਿਸ ਦੀ ਧੀ ਭੈਣਾਂ ਨਾਲ ਸਾਰੇ ਇਹ ਕੰਮ ਹੋਏ ਅਸੀਂ ਤੇ ਗਰੀਬ ਬੰਦੇ ਆਂ ਕਿਰਾਏ ਤੇ ਰਹਿਨੇ ਸਰ। ਐਂ ਕੀ ਕਰ ਸਕਦੇ? ਮੁੰਡੇ ਨਾਲ ਕੋਈ ਗੱਲਬਾਤ ਰਹੀ ਹੈ ਬਾਹਰ ਜਿਹੜਾ ਪੱਕਿਆ ਤਵੇ ਨਹੀਂ ਸਰ ਸਾਡੇ ਨਾਲ ਤਾਂ ਕਦੀ ਉਹਦੀ ਗੱਲ ਹੀ ਨਹੀਂ ਹੋਈ ਬਾਕੀ ਇਹ ਤਾਂ ਸਾਫ ਸਰ ਮੰਗਦੇ ਹੁਣ ਅਜ ਪਹੁੰਚਿਆ ਫਿਕ ਨਹੀਂ ਅੰਮ੍ਰਿਤ ਨਹੀਂ ਸਰ ਉਹ ਜੇ ਤਾਂ ਅਗਨੀ ਜ ਹੈ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਦੇ ਨਾਲ ਸਰ ਅਜੇ ਤੱਕ ਤਾਂ ਕੋਈ ਸਮਝ ਨਹੀਂ ਲੱਗਣ ਦੀ ਹਾਂ ਲਾ ਸਾਡੇ ਤੇ ਕੋਲ ਹੈ ਤਾਂ ਕੀ ਕਰ ਸਕਦੇ ਸਰ ਕੋਈ ਰੋਕ ਗੁਰਪ੍ਰੀਤ ਸਿੰਘ ਸੇ ਤੋਂ ਨਾਲ ਵਾਲੇ ਮੈਂ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ ਬਟਾਲੇ ਸ਼ਹਿਰ ਦਾ ਹਾਂਜੀ ਇਹ ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ ਪੰਡੋਰੀ ਦੇ ਵੀ ਪਰਿਵਾਰ ਚੋਗੀ ਲੱਗਦੇ ਨੇ ਪਰਿਵਾਰ ਜਿਹਦਾ ਸਰ ਮੈਂ ਭਾਈਆ ਲੱਗਦਾ ਜੇ ਤੇ ਉਹਦਾ ਕਹਿੰਦੀ ਮੈਨੂੰ ਭਰਾ ਹੀ ਆ ਅੱਛਾ ਜੀ ਤੇ ਕੀ ਆ ਤੁਹਾਡੀ ਭੈਣ ਨਾਲ ਤੁਹਾਡੀ ਭੈਣ ਨਾਲ ਸਰ ਇਹ ਹੋਇਆ ਦਾ ਇਹਨੂੰ ਲਾਉਣ ਮਰ ਜੋ ਹੀ ਸਰ ਤੇ ਘਰ ਦੇ ਉਹਦੇ ਮੰਨਦੇ ਨਹੀਂ ਤੇ ਬਾਜ ਇਹਨਾਂ ਦਾ ਵਿਆਹ ਸਲਾਮਨਤੀ ਨਾਲ ਹੋ ਗਿਆ ਬਾਜ ਉਹਨਾਂ ਨੇ ਮਾਰਤੀ ਤੇ ਸਰ ਜੋ ਹਨ ਨੂੰ ਕੋਣ ਦਿੱਤਾ 4 ਵਜੇ ਤੇ 4:30 ਪੁਨੇ 5 ਅਸੀਂ ਪਹੁੰਚੇ ਆ ਤੇ 5 ਵਜੇ ਅਸੀਂ ਸਾਰੇ ਪੁਲਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਉਹਦੇ ਮੁੰਡੇ ਹੀ ਦੋ ਤੇ ਅੰਬਾ ਵੀ ਉੱਥੇ ਹੀ ਉਹਦੀ ਘਰ ਦੀ ਇਹ ਮੰਜੇ ਤੇ ਲੰਮੇ ਪਾਈ ਹੀ ਆ ਥੁੜੀ ਤਾਂ ਨੂੰ ਆਂਦੇ ਸਰ ਵੀ ਏਅਰ ਸੋਇਚ ਦੇ ਕੇ ਮਰ ਗਈ ਆ ਅਸੀਂ ਸਾਰੇ ਘੌਣ ਤੇ ਦਾਗ ਵੇਖਿਆ ਅਸੀਂ ਸਾਰਾ ਉਹਨਾਂ ਨੂੰ ਫੋਨ ਕੀਤਾ ਪੁਲਸ ਵਾਲੇ ਸਰ ਨੂੰ ਉਹ ਆਏ ਤੇ ਪੋਸਟਮਾਰਟਮ ਹੋਇਆ ਸਰ ਹਾਂਜੀ ਤਾਂ ਹੁਣ ਇਹਦੇ ਵਿੱਚ ਕੀ ਦੀ ਅਸਤ ਹੋਈ ਉਹਦੀ ਰਾਸਤੇ ਇੱਕ ਜਾਨੇ ਦੀ ਅਦਿਸਰ ਤਾਂ ਤੁਹਾਡੀ ਕੀ ਮੰਗ ਕੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕਾਰਵਾਈ ਇਹੋ ਮੰਗਦੇ ਆਂ ਤੁਹਾਡੀ ਕੁੜੀ ਨੂੰ ਇਨਸਾਫ ਮਿਲੇ ਕੱਲ ਨੂੰ ਹੋਰ ਕਿਸਦੀ ਧੀ ਭੈਣਾਂ ਨਾਲ ਸਾਰੇ ਕੰਮ ਹੋਏ ਅਸੀਂ ਤੇ ਗਰੀਬ ਬੰਦੇ ਕਰਾਏ ਤੇ ਰਹਿਨੇ ਸਰ ਅਸੀਂ ਕੀ ਕਰ ਸਕਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਬਾਹਰ ਜਿਹੜਾ ਪੁੱਛਿਆ ਤਵੇ ਨਹੀਂ ਸਰ ਸਾਡੇ ਨਾਲ ਤਾਂ ਕਦੀ ਉਹਦੀ ਗੱਲ ਹੀ ਨਹੀਂ ਹੋਈ ਬਾਕੀ ਇਹ ਤਾਂ ਇਨਸਾਫ ਸਰ ਮੰਗਦੇ ਆਂ ਹੁਣਾਂ ਚ ਪਹੁੰਚਿਆ ਫਿਕਣੀ ਅਮਰਤ ਨਹੀਂ ਸਰ ਉਹ ਜੇ ਤਾਂ ਅਗਨੀ ਜੇ ਹੈ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ ਸਰ ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ ਲਾ ਸਾਡੇ ਤੇ ਕੋਲ ਐ ਅਸੀਂ ਕੀ ਕਰ ਸਕਦੇ ਸਰ ਇਹਨਾਂ ਦਾ ਆਪਸ ਵਿੱਚ ਪਰਿਵਾਰ 'ਚ ਲੜਾਈ ਝਗੜਾ ਚੱਲਦਾ ਸੀ ਸਹੁਰਿਆਂ ਨਾਲ ਜਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਜਿਹੜਾ ਦਾ ਘਰ ਵਾਲਾ ਰਾਜਿੰਦਰ ਕੋਲ ਦਾ પતિ ਗੋਰਾ ਉਹ ਦबई ਰਹਿੰਦਾ ਸਹੁਰਿਆਂ ਨਾਲ ਨਹੀਂ ਵੱਢਦੀ ਨਹੀਂ ਇਹਨਾਂ ਲੱਭ ਮੈਂ ਅੱਜ ਕਰਾਈ ਸੀ ਨਰੀਆਣਵਾ ਰਹਿੰਦੀ ਸੀ ਤੇ ਜਿਹੜੀ ਗੱਲ ਸਾਨੂੰ ਸਾਹਮਣੇ ਆਈ ਆ ਸਹੁਰੇ ਨੇ ਗਲ ਕੁੱਟ ਕੇ ਮਾਰਤਾ ਜੀ ਮੁੰੇਰਾ ਵਿਆਹ ਕਰਵਾਦਾ ਹੋਇਆ ਜੀ 8 ਮਹੀਨੇ ਪਹਿਲਾਂ ਕੀ ਨਾਮ ਕੋਈ ਦਾ ਰਾਜਵਿੰਦਰ ਕੌਰ ਤਾਂ ਕਿਥੋਂ ਜਨ ਵਾਲੀ ਜਰੇ ਇਹ ਪੰਡੋਰੀ ਕਿਰਾਏ ਤੇ ਰਹਿੰਦੇ ਆ ਜੀ ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਇਹਹੀਂ ਕਿਰਾਏ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਵਿਆਹ ਹੋਇਆ ਜੀ ਤਾਂ ਮਾਰਿਆ ਕਿਦਾਂ ਗਿਆ ਜੀ ਇਹਦੇ ਸਹੁਰੇ ਵੱਲੋਂ ਗਲ ਕੁੱਟ ਕੇ ਮਾਰੇ ਗਏ ਤਾ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ ਸੋਹਰਾ ਗ੍ਰਿਫਤਾਰ ਹੈ ਜੀ ਰਾਤ ਦਾ ਸੋਹਰਾ ਅ ਅਸੀਂ ਸਵੇਰੇ ਸੋਹਰੇ ਨੂੰ ਗ੍ਰਿਫਤਾਰ ਕਰ ਲਿਆ ਜੀ ਕਾਰਵਾਈ ਚੱਲ ਰਹੀ ਹੈ ਜੀ ਐਸ ਐਚਓ ਸਾਹਿਬ ਖੁਦ ਤਬਦੀਸ਼ ਕਰ ਰਹੇ ਨੇ ਜਿਹੜੀ ਤਬਦੀਸ਼ ਜੋ